ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆ ਦੇਖੋ, ਇੱਕ ਆਹ ਤੂੰਬੀ ਤੇ ਇੱਕ ਉਹ ਸਾਈਡ ਪਰ ਪਈ ਆ, ਉਹ ਦੇਖੋ ਜੀ, ਇੱਕ ਉਹ ਤੂੰਬੀ ਤੇ ਇੱਕ ਆਹ ਤੂੰਬੀ, ਇਹ ਦੋਨੋਂ ਤੂੰਬੀਆਂ ਜਾ ਰਹੀਆਂ ਜੀ ਇਟਲੀ। ਤੇ ਆਜੋ ਅੱਜ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਅਸੀਂ ਤੂੰਬੀਆਂ ਭੇਜਦੇ ਹਾਂ, ਅਸੀਂ ਤੂੰਬੀਆਂ ਦੇ ਨਾਲ ਕਿਹੜੀ ਕਿਹੜੀ ਚੀਜ਼ ਭੇਜਦੇ ਹਾਂ।
ਇੱਧਰ ਨੂੰ ਰੱਖ।
ਇੱਕ ਤਾਂ ਅਸੀਂ ਦੋਸਤੋ ਇਹਦੇ ਵਿੱਚੋਂ ਦੇਖੋ ਜੀ ਦੋ ਤਿੰਨ ਕੁ ਘੋੜੀਆਂ ਅਸੀਂ ਬਣਾ ਕੇ ਦੇ ਦਿੰਦੇ ਹਾਂ, ਤੇ ਬਾਕੀ ਅਸੀਂ ਆਹ ਦੇ ਦਿੰਦੇ ਹਾਂ ਰਫ ਘੋੜੀਆਂ, ਤੇ ਉੱਥੇ ਅਗਲਾ ਬਣਾ ਲੈਂਦਾ ਫਿਰ ਆਪ, ਕਿਉਂਕਿ ਇਹਨਾਂ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਫਿਰ ਘਸਾਉਣ ਨੂੰ, ਜ਼ਿਆਦਾ ਟਾਈਮ ਤਾਂ ਬਸ ਇਹਨਾਂ ਨੂੰ ਬਣਾਉਣ ਨੂੰ ਹੀ ਲੱਗਦਾ। ਤੇ ਆਹ ਦੇਖੋ ਜੀ, ਨਾਲ ਆਹ ਜਾਣੀਆਂ ਦੋਸਤੋ ਤਾਰਾਂ, ਆਹ ਐਕਸਟਰਾ ਤਾਰਾਂ ਜਿਹੜੀਆਂ ਇੱਕ ਇੱਕ ਤੂੰਬੀ ਦੇ ਨਾਲ ਘੱਟੋ ਘੱਟ ਪੱਚੀ ਪੱਚੀ ਤੀਹ ਤੀਹ ਤਾਰਾਂ ਅਸੀਂ ਦਿੰਦੇ ਹਾਂ, ਕਿਉਂਕਿ ਤਾਰ ਫਿਰ ਬਾਈ ਮਿਲਦੀ ਨਹੀਂ ਹੈਗੀ ਜਦੋਂ ਬੰਦਾ ਤੂੰਬੀ ਵਜਾਉਂਦਾ ਨਾ, ਕਈ ਵਾਰ ਤਾਰ ਟੁੱਟ ਜਾਂਦੀ ਆ, ਇਸ ਲਈ ਇਹ ਤਾਰ ਫਿਰ ਬਹੁਤ ਮੁਸ਼ਕਲ ਮਿਲਦੀ ਆ। ਇਸ ਲਈ ਉਸਤਾਦ ਜੀ ਫਿਰ ਇਹ ਵੱਧ ਤੋਂ ਵੱਧ ਤਾਰਾਂ ਭੇਜਦੇ ਆ। ਤੇ ਆਹ ਦੇਖੋ, ਇਹਦੇ ਵਿੱਚੋਂ ਫਿਰ ਅਸੀਂ ਤੂੰਬੀ ਦੇ ਸਾਈਜ਼ ਦੀਆਂ ਤਾਰਾਂ ਬਣਾ ਕੇ ਜਿਹੜੀਆਂ ਨਾਲ ਦਿੰਦੇ ਆ ਆਪਣੇ ਚਾਹਵਾਨਾਂ ਨੂੰ, ਜਿਹੜੇ ਸੰਗੀਤ ਪ੍ਰੇਮੀ ਆ, ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹ ਤੂੰਬੀਆਂ ਜਾਣੀਆਂ ਜੀ ਇਟਲੀ। ਸੋ ਅਗਰ ਕੋਈ ਵੀ ਮੇਰਾ ਦੋਸਤ, ਮੇਰਾ ਸੱਜਣ ਇਸ ਵੀਡੀਓ ਨੂੰ ਦੇਖ ਰਿਹਾ, ਉਹਨੂੰ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ ਤਾਂ ਆ ਸਕਰੀਨ ਤੇ ਉਸਤਾਦ ਜੀ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਜੀ। ਤੇ ਤੁਸੀਂ ਜਿੱਥੇ ਵੀ ਬੈਠੇ ਆ ਉੱਥੇ ਬੈਠੇ ਹੀ ਹੋਮ ਡਿਲੀਵਰੀ ਕਰਵਾ ਸਕਦੇ ਆ, ਤੁਹਾਡੇ ਘਰ ਦੇ ਵਿੱਚ ਤੁਹਾਡੇ ਹੱਥਾਂ ਦੇ ਵਿੱਚ ਪੰਜਾਬੀ ਲੋਕ ਸਾਜ਼ ਹੋਊਗਾ ਜੀ। ਅਗਰ ਤੁਸੀਂ ਇੰਡੀਆ ਤੋਂ ਬਾਹਰ ਆ ਤਾਂ ਵੀ ਚੌਥੇ ਪੰਜਵੇਂ ਦਿਨ ਤੁਹਾਡੇ ਕੋਲ ਪਹੁੰਚ ਜਾਊਗਾ। ਅਗਰ ਤੁਸੀਂ ਇੰਡੀਆ ਦੀ ਕਿਸੇ ਵੀ ਸਟੇਟ 'ਚ ਆ ਜਾਂ ਕਿਸੇ ਵੀ ਸ਼ਹਿਰ 'ਚ ਆ ਪੰਜਾਬ ਦੇ, ਤਾਂ ਤੁਹਾਡੇ ਕੋਲ ਤੀਏ ਕੁ ਦਿਨ, ਮਤਲਬ ਤੀਏ ਦਿਨ, ਅਗਰ ਅੱਜ ਤੁਹਾਨੂੰ ਅਸੀਂ ਕੋਰੀਅਰ ਕਰਦੇ ਤਾਂ ਤੀਏ ਦਿਨ ਤੁਹਾਡੇ ਕੋਲ ਇਹ ਜਿਹੜੇ ਪੰਜਾਬੀ ਲੋਕ ਸਾਜ਼ ਹੈਗੇ ਆ ਇਹ ਪਹੁੰਚ ਜਾਂਦੇ ਆ ਜੀ। ਤੇ ਆਹ ਦੇਖੋ ਜੀ, ਆ ਬਣ ਰਹੇ ਆ ਲੋਕ ਸਾਜ਼ ਤੇ ਪਹੁੰਚਣੇ ਆ ਇਟਲੀ ਦੀ ਧਰਤੀ ਤੇ ਜੀ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ ਨਾਲ ਜੁੜਿਓ ਜੀ ਪੰਜਾਬੀ ਲੋਕ ਸਾਜ਼ਾਂ ਲਈ, ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਵਿਰਸੇ ਨੂੰ ਦੇਖਣ ਲਈ ਸਾਡੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੋ ਜੀ, ਸਾਡੇ ਚੈਨਲ ਨੂੰ ਫੋਲੋ ਕਰੋ। ਅਗਰ YouTube ਤੇ ਦੇਖ ਰਹੇ ਆ ਤਾਂ ਸਬਸਕ੍ਰਾਈਬ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਉਸਤਾਦ ਜੀ ਦਾ ਕੰਮ ਤੁਹਾਨੂੰ ਕਿੱਦਾਂ ਲੱਗਦਾ, ਇਹ ਪੰਜਾਬੀ ਵਿਰਸਾ, ਪੰਜਾਬੀ ਲੋਕ ਸਾਜ਼ ਤੁਹਾਨੂੰ ਕਿੱਦਾਂ ਲੱਗਦੇ ਆ। ਸੋ ਧੰਨਵਾਦ ਜੀ। ਇਹ ਕਿੰਨੇ ਸਕੇਲ ਦੀ ਆ ਉਸਤਾਦ ਜੀ ਇਹ ਤੂੰਬੀ?
ਇਹ ਦੋ ਦੀ ਆ।
ਇਹ ਦੋ ਦੀ ਹੈ ਜੀ।
ਇਸ ਟਾਈਮ ਡੇਢ ਪਰ ਵੱਜ ਰਹੀ ਆ ਤੇ ਟਿੱਲੇ ਚੋਂ ਸੂਰ ਦਿੰਦੀ ਆ ਹੀਰ ਦੀ ਜਿਹੜਾ, ਤੇ ਇਹ ਮਾਨਕ ਸਾਹਿਬ ਨੇ ਗਾਇਆ ਹੋਇਆ ਨਾ, ਇਹ ਡੇਢ ਸਕੇਲ ਤੇ ਗਾਇਆ ਹੋਇਆ।
ਹਾਂਜੀ, ਓਕੇ ਜੀ।
ਆ ਵੀ ਹੋਈ ਆ,
ਅੱਛਾ, ਇਹ ਵੀ ਇਹੀ ਹੈ।
ਆ ਵੀ ਇਸ ਸਕੇਲ ਦੀ ਆ।
ਅੱਛਾ ਜੀ,
ਆਹ ਦੇਖੋ,